25 ਸਾਲ ਤਾਂ ਦੋ ਬੰਦਿਆਂ ਦੀ ਰਾਜ ਰਹਿ ਗਿਆ ਨਾ ਜੀ। ਤੁਸੀਂ ਦੇਖ ਲਓ, 25 ਸਾਲ ਤਾਂ ਸਿੱਧੇ ਹੀ ਬਣਦੇ ਆ ਦੋ ਬੰਦਿਆਂ ਦੇ, ਇਹ ਕੈਪਟਨ ਦੇ, ਇਹ ਬਾਦਲ ਦੇ, ਤੇ 25 ਸਾਲਾਂ 'ਚ ਕੁਝ ਨਹੀਂ ਕਰ ਸਕੇ। ਉਹ ਵੀਰੋ ਘਰੇ ਨਹੀਂ ਵੜੇ ਉੱਥੇ। ਘਰ ਮੁੱਖ ਮੰਤਰੀ ਦਾ ਜਿਹੜਾ ਹੋਰ ਹੈ, ਇਹ ਰਹਿੰਦੇ ਸੀ ਪਹਾੜਾਂ 'ਚ, ਇੱਕ ਰਹਿੰਦਾ ਸੁੱਖ ਬਿਲਾਸ 'ਚ, ਦੂਜਾ ਸਿਸਮਾ। ਵੀਰੋ, ਪਰਮਾਤਮਾ ਦੀ ਜੇ ਕੋਈ ਦਾਤ ਦੇਤੀ ਨਾ, ਪਰਮਾਤਮਾ ਨੇ ਤੁਹਾਨੂੰ ਕੋਈ ਦਾਤ ਬਖਸ਼ਤੀ, ਤਾਂ ਉਹਨੂੰ ਨਾ ਦਰਕਾਰੀ ਦਾ ਨਹੀਂ ਹੁੰਦਾ, ਉਹਨੂੰ ਸਵੀਕਾਰੀ ਦਾ ਹੁੰਦਾ ਕਿ ਪਰਮਾਤਮਾ ਤੇਰਾ ਸ਼ੁਕਰਾਨਾ ਹੈ, ਪਰਮਾਤਮਾ ਤੇਰਾ। ਇਹਨਾਂ ਨੇ ਦਰਕਾਰਿਆ, ਇਹਨਾਂ ਨੇ ਮੁੱਖ ਮੰਤਰੀ ਦੇ ਘਰ ਨੂੰ ਦਰਕਾਰਿਆ, ਹੁਣ ਘਰ 'ਚ ਵੜਨ ਨੂੰ ਤਰਸਦੇ ਫਿਰਦੇ ਨੇ ਵੀ ਉਹ ਘਰ ਮਿਲ ਜੇ। ਉਹ ਪਰਮਾਤਮਾ ਕਹਿੰਦਾ ਹੁਣ ਨਹੀਂ ਮਿਲਦਾ ਇਹ, ਹੁਣ ਤਾਂ ਸਤੌਜ ਵਾਲੇ ਮਹਿੰਦਰ ਮਾਸਟਰ ਹੋਰਾਂ ਕੋਲੇ ਆ ਗਿਆ, ਇਹ ਤਾਂ ਉਹਨਾਂ ਦੇ ਜਵਾਕਾਂ ਕੋਲੇ, ਆਮ ਲੋਕਾਂ ਕੋਲੇ ਮੁੱਖ ਮੰਤਰੀ ਦੀਆਂ, ਮੰਤਰੀਆਂ ਦੀਆਂ ਕੁਰਸੀਆਂ ਆ ਗਈਆਂ। ਬਲਕਾਰ ਜੀ ਬੈਠੇ ਆ, ਬੜੇ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਪੰਜਾਬ ਦੀ ਕੈਬਨਿਟ 'ਚ ਹੈ। ਇਹ ਕੀ ਕਰਦੇ ਸੀ? ਇਹ ਜਿੱਤ ਕੇ ਆਪਣੇ ਮਹਿਲਾਂ ਦੇ ਕੁੰਡੇ ਲਾ ਲੈਂਦੇ ਸੀ ਅੰਦਰੋਂ, ਪਬਲਿਕ ਨਹੀਂ ਆਉਣੀ ਚਾਹੀਦੀ ਨੇੜੇ ਤੇੜੇ, ਕਹਿੰਦੇ ਯੈਸ ਸਰ। ਤੇ ਜਦੋਂ ਜੋ 2 ਮਹੀਨੇ ਵੋਟਾਂ 'ਚ ਰਹਿੰਦੇ ਸੀ, ਉਦੋਂ ਖੋਲ ਕੇ ਕਹਿੰਦੇ ਸੀ ਆਓ ਆਪਾਂ ਪੰਜਾਬ ਬਚਾਈਏ, ਇੱਕ ਮੌਕਾ ਹੋਰ ਦਿਓ। ਇਸ ਵਾਰ ਜਦੋਂ ਖੋਲਣ ਲੱਗੇ 2022 'ਚ, ਖੁੱਲੇ ਨਾ ਉਹ, ਅੰਦਰੋਂ ਕੁੰਡੀ ਖੋਲ੍ਹੀ, ਪਰ ਕਹਿੰਦੇ ਖੁੱਲਦਾ ਕਿਉਂ ਨਹੀਂ? ਫਿਰ ਕਿਸੇ ਨੇ ਦੱਸਿਆ, ਕਹਿੰਦੇ ਤਾਂ ਬਾਹਰੋਂ ਲਾ ਗਏ ਸੀਗੇ ਲੋਕ ਜੀ, ਇਸ ਕਰਕੇ ਹੁਣ ਤੁਸੀਂ ਅੰਦਰ ਹੀ ਰਹੋ। ਸੋ ਉੱਥੇ ਹੀ ਰਹਿਣਗੇ। ਹੁਣ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਵੱਖਰਾ ਹੀ ਨਜ਼ਾਰਾ ਹੁੰਦਾ ਹੈ। ਕਿਸੇ ਹੋਰ ਵਾਸਤੇ, ਆਪਦੇ ਵਾਸਤੇ ਦੁਨੀਆ ਕਮਾਉਂਦੀ ਹੈ, ਪਰ ਕਿਸੇ ਹੋਰ ਵਾਸਤੇ ਕੰਮ ਕਰਨ ਦਾ ਨਜ਼ਾਰਾ ਹੀ ਕੋਈ ਹੋਰ ਹੁੰਦਾ ਹੈ। SSF ਬਣਾਈ ਹੈ ਵੀਰੋ, ਇਹ ਤਾਂ ਮੈਂ ਗਰੰਟੀ 'ਚ ਵੀ ਨਹੀਂ ਲਿਖਿਆ ਸੀ ਕਿਤੇ। SSF ਸੜਕਾਂ ਤੇ ਖੜੀਆਂ ਗੱਡੀਆਂ, ਸਭ ਤੋਂ ਵਧੀਆ ਗੱਡੀਆਂ ਇਸ ਵਕਤ ਪੁਲਿਸ ਕੋਲੇ ਨੇ, ਉਹ ਸੜਕ ਸੁਰੱਖਿਆ ਫੋਰਸ ਹੈ। ਮੈਂ ਪਾਰਲੀਮੈਂਟ 'ਚ 2018 'ਚ ਡਾਟਾ ਕਢਾਇਆ ਸੀ, ਉਸ ਵੇਲੇ 14 ਸੀ, ਤੇ ਜਦੋਂ SSF launch ਕੀਤੀ 1 ਫਰਵਰੀ ਨੂੰ, ਉਹ ਤੋਂ ਪਹਿਲਾਂ 17 ਹੋ ਗਏ ਸੀ। 17 ਇੱਕ ਦਿਨ 'ਚ ਪੰਜਾਬ 'ਚ ਔਨ the spot accident 'ਚ ਲੋਕ ਮਰਦੇ ਸੀ, 17 ਪਰ ਡੇ, ਸਾਰੇ ਦੇਸ਼ 'ਚੋਂ ਸਭ ਤੋਂ ਵੱਧ। ਇਹਦਾ ਮਤਲਬ ਜੇ ਮਹੀਨੇ ਦੇ ਕੱਢਣੇ ਹੋਣ 510, ਇਹਦਾ ਮਤਲਬ ਜੇ ਸਾਲ ਦੇ ਕੱਢਣੇ ਹੋਣ ਤਾਂ 6000 ਤੋਂ ਉੱਪਰ ਚਲਾ ਗਿਆ ਜੀ। ਵੀਰੋ, ਆ 100 ਦਿਨ ਹੋਏ ਨੇ, 3 ਮਹੀਨੇ ਹੋਏ ਨੇ SSF ਬਣੀ ਨੂੰ, ਮੇਰੇ ਕੋਲੇ 3 ਮਹੀਨੇ ਦਾ ਡਾਟਾ ਆਇਆ ਪਿਛਲੇ ਸਾਲ ਨਾਲ, 1 ਫਰਵਰੀ, 1 ਮਾਰਚ, 1 ਅਪ੍ਰੈਲ, 1 ਮਈ। ਵੀਰੋ, 1 ਮਾਰਚ, 1 ਅਪ੍ਰੈਲ, 1 ਮਈ, 3 ਮਹੀਨੇ ਦਾ ਡਾਟਾ ਆਇਆ। ਜੇ ਪਹਿਲਾਂ ਵਾਲਾ ਹੀ ਹਾਲ ਹੁੰਦਾ ਤਾਂ 3 ਮਹੀਨਿਆਂ 'ਚ 1500 ਤੋਂ ਵੱਧ ਬੰਦੇ ਮਰ ਜਾਂਦੇ, ਪਰ ਵੀਰੋ ਜਿਹੜਾ ਇਸ ਵਾਰ ਡਾਟਾ ਹੈ ਉਹ 249 ਬੰਦੇ, ਸਿਰਫ 1250 ਬੰਦੇ ਦੀ ਜਾਨ ਬਚਾ ਲਈ ਵੀਰੋ, 1250 ਬੰਦੇ ਦੀ ਜਾਨ ਬਚਾ ਲਈ। ਮੈਂ ਕੋਈ ਗਰੰਟੀ ਤਾਂ ਦਿੱਤੀ ਨਹੀਂ ਸੀ। ਇੱਕ ਗਰੰਟੀ ਹੋਰ ਜਿਹੜੀ ਬਿਨਾਂ ਗੱਲ ਤੋਂ ਹੀ ਪੂਰੀ ਕਰਤੀ ਆਪਾਂ ਨੇ, ਆਹ ਟੋਲ ਪਲਾਜ਼ੇ ਵਾਲੇ ਮੇਰੇ ਵੀਰੋ 16 ਬੰਦ ਕਰਤੇ, 3-4 ਤੇ ਹੋਰ ਅੱਖ ਹੈ ਮੇਰੀ ਹੁਣ, 3-4 ਹੋਰ ਹੋਣਗੇ। ਵੀਰੋ ਐਵੇਂ ਲੁੱਟੀ ਜਾਂਦੇ ਆ।
ਪਤਾ ਕੀ ਆ, ਉਹਨਾਂ ਦੇ ਐਗਰੀਮੈਂਟ ਖਤਮ ਹੋਇਆ ਨੂੰ 5-5 ਸਾਲ ਹੋ ਗਏ, 6-6 ਸਾਲ ਹੋ ਗਏ, ਪਰ ਲੀਡਰ ਜਿਹੜੇ ਸੀ ਉਹ ਵਧਾਈ ਜਾਂਦੇ ਸੀ ਵੀ ਇਹ 400 ਦਿਨ ਮੰਗਣ ਆਇਆ, ਵੀ 200 ਦਿਨ ਤੇਰਾ, 200 ਮੇਰਾ, ਲੁੱਟੀ ਜਾਓ। ਆਪਾਂ ਕਿਹੜਾ ਕਿਤੇ ਪੁੱਛਦੇ ਸੀ। ਵੀਰੋ, ਮੇਰੇ ਕੋਲੇ ਵੀ ਆਏ ਸੀ, ਕਹਿੰਦੇ ਵਧਾ ਦਿਓ। ਮੈਂ ਕਿਹਾ ਆਪਦਾ ਬੋਰੀ ਬਿਸਤਰਾ ਚੱਕੋ, ਬੜੇ ਵਧਾਉਣ ਦੀ ਗੱਲ ਕਰਦੇ ਹੋ। ਸੋ ਵੀਰੋ, ਉਹ ਟੋਲ ਪਲਾਜ਼ੇ ਬੰਦ ਕਰਾਉਣ ਨਾਲ 58,77,000, ਯਾਨੀ ਕਿ ਲਗਭਗ 59 ਲੱਖ ਰੁਪਈਆ ਇੱਕ ਦਿਨ ਚ ਪੰਜਾਬੀਆਂ ਦਾ ਬਚ ਜਾਂਦਾ, ਇੱਕ ਦਿਨ ਚ 59 ਲੱਖ ਰੁਪਈਆ। ਸੋ ਵੀਰੋ, ਇਹ ਵੇ ਆਪਣੀਆਂ ਪ੍ਰਾਪਤੀਆਂ ਨੇ। ਆ ਪਾਣੀ, ਕੱਸੀਆਂ ਦਾ ਪਾਣੀ, ਪੁਰਾਣੇ ਰਜਵਾਹੇ, ਸੂਏ, ਪਿੰਡਾਂ ਦੇ ਵਿੱਚ ਵੀਡੀਓ ਆਉਂਦੀਆਂ ਨੇ ਕਿ ਜੀ 25 ਸਾਲ ਬਾਅਦ ਪਾਣੀ ਦੇਖਿਆ ਸਾਡੇ ਪਿੰਡ ਨਹਿਰੀ, ਮੈਂ 30 ਸਾਲ ਬਾਅਦ ਪਾਣੀ ਦੇਖਿਆ ਜੀ, ਤਾਂ ਵੀਡੀਓ ਬਣਾ ਕੇ ਪਾਉਂਦੇ ਆ, ਤੁਸੀਂ ਦੇਖਿਆ ਹੋਣੀਆਂ। ਵੀਰੋ, ਸੁਖਬੀਰ ਬਾਦਲ ਜਦੋਂ ਜਿਹੜੇ ਪਿੰਡ 'ਚ ਆਇਆ ਕਰੇ, ਉਹਨੂੰ ਲੋਕ ਕਿਹਾ ਕਰਨ ਤੁਸੀਂ ਕੀ ਕੰਮ ਕੀਤਾ, ਕੰਮ ਤਾਂ ਹੋ ਗਿਆ ਜਿਹੜਾ ਪਾਣੀ ਆ ਗਿਆ। ਤਾਂ ਉਹਨੇ ਆਖਿਆ ਤਾਂ ਯਾਰ ਬਹੁਤ ਵੱਡਾ ਮੁੱਦਾ ਬਣਦਾ ਜਾਂਦਾ। ਉਹਨੇ ਆਪਦੇ ਮੁਲਾਜ਼ਮਾਂ ਤੋਂ ਜਿਹੜੇ ਆਪਦੇ ਭਰਤੀ ਭੁਰਤੀ ਕੀਤੇ ਹੋਣੇ ਉਦੋਂ, ਉਹਨਾਂ ਤੋਂ ਕਹਾ ਲਿਆ। ਪਹਿਲਾਂ ਤਾਂ ਉਹਨਾਂ ਨੂੰ ਰੋਟੀ ਰਾਟੀ ਖਵਾਈ, ਕਹਿੰਦੇ ਯਾਰ ਐਂ ਕਹਿ ਦੋ ਕਿ ਮੈਥੋਂ ਭਗਵੰਤ ਮਾਨ ਗਲਤ ਅੰਕੜੇ ਲਿਖਾਉਂਦਾ। ਉਹ ਵੀਰੋ, ਮੈਂ ਗਲਤ ਅੰਕੜੇ ਲਿਖਾ ਕੇ ਕਿੱਥੇ ਜਾਣਾ? ਮੈਂ ਤਾਂ ਸੱਚ ਦੱਸਦਾ, ਮੈਂ ਤਾਂ ਜਿੰਨਾ ਚਿਰ ਕੰਮ ਹੁੰਦਾ ਨਹੀਂ ਉਨਾ ਚਿਰ ਦੱਸਦਾ ਹੀ ਨਹੀਂ ਮੈਂ ਤਾਂ, ਕਿਉਂਕਿ ਇਹ ਕੋਈ ਪ੍ਰਾਪਤੀਆਂ ਥੋੜੀ ਕਰਨੀਆਂ। ਮੇਰਾ ਫਰਜ਼ ਬਣਦਾ, ਮੇਰਾ ਫਰਜ਼ ਬਣਦਾ ਕਿ ਟੋਲ ਪਲਾਜ਼ੇ ਜਿਹੜੇ ਜਿਨ੍ਹਾਂ ਦੇ ਐਗਰੀਮੈਂਟ ਬੰਦ ਹੋ ਗਏ ਉਹਨਾਂ ਨੂੰ ਬੰਦ ਕਰੀਏ, ਮੇਰਾ ਫਰਜ਼ ਹੈ, ਕੋਈ ਅਹਿਸਾਨ ਥੋੜੀ ਹੈ। ਸੋ ਇਸ ਕਰਕੇ ਮੈਨੂੰ ਕੰਮ ਕਰਨ ਦਾ ਚਾਅ ਹੈ ਵੀਰੋ ਕਿ ਯਾਰ ਕੁਝ ਕਰਕੇ ਦਿਖਾਉਣਾ ਪੰਜਾਬ ਵਾਸਤੇ। ਮੈਂ ਪਹਿਲਾਂ ਪੈਸੇ ਕਮਾਉਣੇ ਹੁੰਦੇ ਫਿਲਮਾਂ ਟੀਵੀਆਂ ਚੋਂ ਕਮਾ ਲੈਂਦਾ, ਪਰ ਨਹੀਂ ਵੀਰੋ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਬਲਦੀ ਹੋਵੇ। ਜੇ ਚੁੱਲ੍ਹੇ ਮੱਠੇ ਪੈ ਜਾਣ, ਸਿਵਿਆਂ ਦੀ ਅੱਗ ਵੱਧ ਜੇ, ਤਾਂ ਫਿਰ ਹਾਸੇ ਕਿਵੇਂ ਚੰਗੇ ਲੱਗਣਗੇ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਇਹਨਾਂ ਤੇ ਯਕੀਨ ਨਾ ਕਰਿਓ, ਇਹਨਾਂ ਨੂੰ ਤਾਂ ਉਹ ਹੁਣ ਸੁਖਬੀਰ ਬਾਦਲ ਨੇ ਇੱਕ ਜੀਪ ਦੇ ਉੱਤੇ ਛੱਤ ਲਵਾ ਰੱਖੀ ਹੈ, ਮਤਲਬ ਵੀ ਕਿਉਂਕਿ ਧੁੱਪ ਲੱਗਦੀ ਹੈ, ਪਹਿਲਾਂ ਕਦੇ ਧੁੱਪੇ ਬਾਹਰ ਨਿਕਲੇ ਨਹੀਂ, ਤੇ ਆਪਾਂ ਆਏ ਬੋਰ ਦੇ ਟੋਇਆਂ ਚੋਂ ਨਿਕਲ ਗਏ ਆ, ਆਪਾਂ ਥੱਲੋਂ ਆਏ ਆ ਧਰਤੀ ਚੋਂ। ਸੋ ਵੀਰੋ, ਟੈਂਪਰੇਚਰ ਪੁੱਛ ਕੇ ਜਾਂਦੇ ਆ, ਟੈਂਪਰੇਚਰ ਪੁੱਛ ਕੇ, ਤਾਪਮਾਨ ਕਿੰਨਾ ਹੈ ਇੰਨਾ ਪੁੱਛ ਕੇ ਬਾਹਰ ਨਿਕਲਦੇ ਆ। How much is the temperature sir? It's 42 degree. Oh my God, it's too hot. ਹੁਣ 42 ਹੈ, ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ। ਇਹ 2 ਘੰਟਿਆਂ ਵਾਸਤੇ ਪੰਜਾਬ ਬਚਾਉਂਦੇ ਆ ਵੀਰੋ। ਇਹਨਾਂ ਨੂੰ ਕੀ ਪਤਾ ਪੰਜਾਬ ਕੀ ਹੁੰਦਾ, ਪੰਜਾਬੀ ਬੋਲਣੀ ਆਉਂਦੀ ਨਹੀਂ। ਜੇ ਪੰਜਾਬੀ ਆਉਂਦੀ ਹੁੰਦੀ 3-4 ਵਾਰੀ ਆਪਣੇ ਸਕੇ ਪਿਓ ਨੂੰ ਐਂ ਥੋੜੀ ਕਹਿੰਦਾ ਕਿ ਮੇਰੇ ਪਿਤਾ ਸਮਾਨ ਨੇ। ਉਹ ਫਿਰ ਉੱਠ ਕੇ ਕਹਿਣਾ ਪੈਂਦਾ ਸੀਗਾ ਬਾਦਲ ਸਾਹਿਬ ਨੂੰ, ਵੱਡੇ ਬਾਦਲ ਸਾਹਿਬ ਸਵਰਗਵਾਸੀ ਜਿਹੜੇ ਨੇ, ਉਹਨਾਂ ਨੂੰ ਕਹਿਣਾ ਪੈਂਦਾ ਸੀ ਉਹ ਸਮਾਨ ਨਹੀਂ ਓਏ ਪਿਤਾ ਹੀ ਆ।
ਸੋ ਉਦੋਂ ਪੜ੍ਹਾਉਣ ਵੇਲੇ ਪੜ੍ਹਾਇਆ ਨਹੀਂ, ਬਾਅਦ ਚ ਹੁਣ ਕੀ ਕਰੀਏ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ। ਸੋ ਆਪਾਂ ਪੜ੍ਹੇ ਆਪਾਂ ਸਰਕਾਰੀ ਸਕੂਲਾਂ 'ਚ, ਆਪਾਂ ਤਾਂ ਆਪਣੀ ਬੋਰੀ ਤੇ ਫੱਟੀ ਨਾਲ ਲੈ ਕੇ ਜਾਂਦੇ ਹੁੰਦੇ ਸੀ, ਆਪਣੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਇਹਨਾਂ ਕੋਲੇ ਕੱਖ ਨਹੀਂ। ਜੇ ਇਹਨਾਂ ਨੇ ਕੁਝ ਕਰਨਾ ਹੁੰਦਾ ਤਾਂ ਗਤਵੀਤ ਕੋਈ ਹੁੰਦਾ ਤਾਂ ਹੁਣ ਤੱਕ ਕਰ ਦਿੰਦੇ 10-10 ਸਾਲ। ਹਜੇ 25 ਸਾਲ ਤਾਂ ਦੋ ਬੰਦਿਆਂ ਦੀ ਰਾਜ ਰਹਿ ਗਿਆ ਨਾ ਜੀ। ਤੁਸੀਂ ਦੇਖ ਲਓ, 25 ਸਾਲ ਤਾਂ ਸਿੱਧੇ ਹੀ ਬਣਦੇ ਆ ਦੋ ਬੰਦਿਆਂ ਦੇ, ਇਹ ਕੈਪਟਨ ਦੇ, ਇਹ ਬਾਦਲ ਦੇ, ਤੇ 25 ਸਾਲਾਂ 'ਚ ਕੁਝ ਨਹੀਂ ਕਰ ਸਕੇ। ਉਹ ਵੀਰੋ ਘਰੇ ਨਹੀਂ ਵੜੇ ਉੱਥੇ। ਘਰ ਮੁੱਖ ਮੰਤਰੀ ਦਾ ਜਿਹੜਾ ਹੋਰ ਹੈ, ਇਹ ਰਹਿੰਦੇ ਸੀ ਪਹਾੜਾਂ 'ਚ, ਇੱਕ ਰਹਿੰਦਾ ਸੁੱਖ ਬਿਲਾਸ 'ਚ, ਦੂਜਾ ਸਿਸਮਾ। ਵੀਰੋ, ਪਰਮਾਤਮਾ ਦੀ ਜੇ ਕੋਈ ਦਾਤ ਦੇਤੀ ਨਾ, ਪਰਮਾਤਮਾ ਨੇ ਤੁਹਾਨੂੰ ਕੋਈ ਦਾਤ ਬਖਸ਼ਤੀ, ਤਾਂ ਉਹਨੂੰ ਨਾ ਦਰਕਾਰੀ ਦਾ ਨਹੀਂ ਹੁੰਦਾ, ਉਹਨੂੰ ਸਵੀਕਾਰੀ ਦਾ ਹੁੰਦਾ ਕਿ ਪਰਮਾਤਮਾ ਤੇਰਾ ਸ਼ੁਕਰਾਨਾ ਹੈ, ਪਰਮਾਤਮਾ ਤੇਰਾ। ਇਹਨਾਂ ਨੇ ਦਰਕਾਰਿਆ, ਇਹਨਾਂ ਨੇ ਮੁੱਖ ਮੰਤਰੀ ਦੇ ਘਰ ਨੂੰ ਦਰਕਾਰਿਆ, ਹੁਣ ਘਰ 'ਚ ਵੜਨ ਨੂੰ ਤਰਸਦੇ ਫਿਰਦੇ ਨੇ ਵੀ ਉਹ ਘਰ ਮਿਲ ਜੇ। ਉਹ ਪਰਮਾਤਮਾ ਕਹਿੰਦਾ ਹੁਣ ਨਹੀਂ ਮਿਲਦਾ ਇਹ, ਹੁਣ ਤਾਂ ਸਤੌਜ ਵਾਲੇ ਮਹਿੰਦਰ ਮਾਸਟਰ ਉਹਨਾਂ ਕੋਲੇ ਆ ਗਿਆ, ਇਹ ਤਾਂ ਉਹਨਾਂ ਦੇ ਜਵਾਕਾਂ ਕੋਲੇ, ਆਮ ਲੋਕਾਂ ਕੋਲੇ ਮੁੱਖ ਮੰਤਰੀ ਦੀਆਂ, ਮੰਤਰੀਆਂ ਦੀਆਂ ਕੁਰਸੀਆਂ ਆ ਗਈਆਂ। ਬਲਕਾਰ ਜੀ ਬੈਠੇ ਆ, ਬੜੇ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਪੰਜਾਬ ਦੀ ਕੈਬਨਿਟ 'ਚ ਹੈ। ਇਹ ਕੀ ਕਰਦੇ ਸੀ? ਇਹ ਜਿੱਤ ਕੇ ਆਪਣੇ ਮਹਿਲਾਂ ਦੇ ਕੁੰਡੇ ਲਾ ਲੈਂਦੇ ਸੀ ਅੰਦਰੋਂ, ਪਬਲਿਕ ਨਹੀਂ ਆਉਣੀ ਚਾਹੀਦੀ ਨੇੜੇ ਤੇੜੇ, ਕਹਿੰਦੇ ਯੈਸ ਸਰ। ਤੇ ਜਦੋਂ ਜੋ 2 ਮਹੀਨੇ ਵੋਟਾਂ 'ਚ ਰਹਿੰਦੇ ਸੀ, ਉਦੋਂ ਖੋਲ ਕੇ ਕਹਿੰਦੇ ਸੀ ਆਓ ਆਪਾਂ ਪੰਜਾਬ ਬਚਾਈਏ, ਇੱਕ ਮੌਕਾ ਹੋਰ ਦਿਓ। ਇਸ ਵਾਰ ਜਦੋਂ ਖੋਲਣ ਲੱਗੇ 2022 'ਚ, ਖੁੱਲੇ ਨਾ ਉਹ, ਅੰਦਰੋਂ ਕੁੰਡੀ ਖੋਲ੍ਹ ਲਈ, ਪਰ ਕਹਿੰਦੇ ਖੁੱਲਦਾ ਕਿਉਂ ਨਹੀਂ? ਫਿਰ ਕਿਸੇ ਨੇ ਦੱਸਿਆ, ਕਹਿੰਦੇ ਤਾਂ ਬਾਹਰੋਂ ਲਾ ਗਏ ਸੀਗੇ ਲੋਕ ਜੀ, ਇਸ ਕਰਕੇ ਹੁਣ ਤੁਸੀਂ ਅੰਦਰ ਹੀ ਰਹੋ। ਸੋ ਉੱਥੇ ਹੀ ਰਹਿਣਗੇ ਹੁਣ ਇਹ, ਇਹਨਾਂ ਤੋਂ ਕੋਈ ਉਮੀਦ ਨਾ ਕਰਿਓ। ਮੈਂ ਤੁਹਾਨੂੰ ਇਹੀ ਕਹਿਣ ਆਇਆ, ਮੈਨੂੰ ਲੱਗਦਾ ਨਹੀਂ ਮੇਰੇ ਬੋਲਣ ਦੀ ਲੋੜ ਹੈ, ਕਿਉਂਕਿ ਰਿਵਰਸ ਮਾਈਗ੍ਰੇਸ਼ਨ ਕਹਿੰਦੇ ਆ ਜਿਹੜੀ ਇਹ ਭਾਜੀ ਦੱਸ ਕੇ ਗਏ ਇੰਗਲੈਂਡ ਵਾਲੇ ਕਿ ਇਹ ਰਿਵਰਸ ਮਾਈਗ੍ਰੇਸ਼ਨ ਹੈ। ਇਹ ਕੋਈ ਸ਼ੌਂਕ ਨੂੰ ਨਹੀਂ ਗਏ ਸੀ, ਸਿਸਟਮ ਤੋਂ ਰੁੱਸ ਕੇ ਗਏ ਸੀ ਕਿ ਯਾਰ ਕੁਛ ਤਾਂ ਕਰਨਾ ਹੀ ਹੈ, ਚਲੋ ਚੱਲੀਏ ਬਾਹਰ ਨਿਕਲਣੇ। ਮਿਹਨਤਾਂ ਕੀਤੀਆਂ ਉੱਥੇ ਜਾ ਕੇ, 20-20 ਘੰਟੇ ਨੇ ਸ਼ਿਫਟਾਂ ਲਾਈਆਂ ਪੰਜਾਬੀਆਂ ਨੇ, ਪੰਜਾਬੀਆਂ ਨੇ 20-20 ਘੰਟੇ ਸ਼ਿਫਟਾਂ ਲਾ ਕੇ ਉੱਥੇ ਕਾਮਯਾਬੀਆਂ ਹਾਸਲ ਕੀਤੀਆਂ। ਜੇ ਕਿਤੇ ਉਹੀ ਮਿਹਨਤ ਇੱਥੇ ਕਰ ਲਈਏ ਤੇ ਸਰਕਾਰ ਸਾਥ ਦੇ ਦੇ, ਇਹ ਤਾਂ ਜੀ ਇਦੂ ਵੱਡਾ ਤਾਂ ਕੋਈ ਪੁੰਨ ਵਾਲਾ ਕੰਮ ਨਹੀਂ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਕਿ ਨੌਕਰੀਆਂ ਦੇਣ ਉਹ, ਉਹਨਾਂ ਦੀਆਂ ਫੈਕਟਰੀਆਂ ਖੋਲ੍ਹਣ। ਤੁਰ ਦਲਿਤਾਂ ਗਰੀਬਾਂ ਨੂੰ, ਦਲਿਤਾਂ ਗਰੀਬਾਂ ਵਾਸਤੇ ਬਹੁਤ ਮੈਂ ਤਾਂ ਕੰਮੀਆਂ ਦਾ ਵਿਹੜਾ ਗਾਉਂਦਾ ਰਿਹਾ ਜੀ। ਕਾਲਜ ਤੋਂ ਸੰਤ ਰਾਮ ਉਦਾਸੀ ਦੀ ਕਵਿਤਾ ਗਾਉਂਦੇ ਰਹੇ ਹਾਂ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਉਹਨਾਂ ਗਰੀਬਾਂ ਵਾਸਤੇ ਬਹੁਤ ਸਕੀਮਾਂ ਪਈਆਂ।
ਗਰੀਬੀ ਜਿਹੜੀ ਹੈ ਉਹ ਕੋਈ ਲਾਲ ਕਾਰਡ, ਹਰਾ ਕਾਰਡ, ਕਾਲਾ ਕਾਰਡ ਨਹੀਂ ਹਟਾ ਸਕਦਾ। ਗਰੀਬੀ ਨੂੰ ਤਾਂ ਗਰੀਬ ਦਾ ਜਵਾਕ ਹੀ ਹਟਾ ਸਕਦਾ ਜੇ ਉਹਨੂੰ ਪੜ੍ਹਾ ਕੇ ਅਫਸਰ ਲਾ ਦਈਏ। ਬਸ ਉਹ ਅਫਸਰ ਬਣ ਗਿਆ, ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ। ਸੋ ਮੈਂ ਕਿਤੇ ਹਿੰਦੀ ਦੀ ਇੰਟਰਵਿਊ ਕਰ ਰਿਹਾ ਸੀ ਟੀਵੀ ਤੇ, ਤੁਸੀਂ ਦੇਖੀ ਵੀ ਹੋਣੀ ਬਹੁਤਿਆਂ ਨੇ, ਤੇ ਉਹ ਮੈਨੂੰ ਕਹਿੰਦਾ ਜੀ ਮੈਂ ਕੁਝ ਲੀਡਰਾਂ ਦੇ ਨਾਮ ਲਵਾਂਗਾ, ਜੋ ਤੁਹਾਡੇ ਦਿਮਾਗ 'ਚ ਹੁਣੇ ਹੀ ਆਉਂਦਾ ਉਹਦੇ ਵਾਸਤੇ ਤੁਸੀਂ ਬੋਲਦੇ ਹੋ। ਮੈਨੂੰ ਕਹਿੰਦਾ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨ ਨੂੰ ਫਿਰਦੇ ਨੇ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਤਾਂ ਮੁਗਲਾਂ ਨਾਲ ਸੀ, ਜਦੋਂ ਕਾਂਗਰਸ ਅੰਗਰੇਜ਼ਾਂ ਦਾ ਰਾਜ ਸੀ ਤਾਂ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਤਾਂ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਤਾਂ ਅਕਾਲੀਆਂ ਨਾਲ ਸੀ, ਹੁਣ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਦੇ ਨਾਲ ਨੇ। ਉਹ ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਤੇ ਵੀ ਜੋੜ ਕੇ ਕਿਤੇ ਵੀ ਸੁਣਾ ਸਕਦਾ ਤੇ ਨਾਲੇ ਕਹਿੰਦਾ ਮੇਰੀ ਗਾਰੰਟੀ ਹੈ। ਵੀਰੋ ਉਹ ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਲਾਂਚਿੰਗ ਵੇਲੇ ਚਲਾ ਗਿਆ, ਜਦੋਂ ਚੰਦਰਯਾਨ ਲਾਂਚ ਕਰਨਾ ਸੀ, ਕਹਿੰਦਾ ਮੇਰੀ ਇਸਰੋ ਕੇ ਸਾਥ ਵੀ ਪੁਰਾਣਾ ਨਾਤਾ ਹੈ, ਮੇਰਾ ਇਸਰੋ ਕੇ ਸਾਥ ਬਹੁਤ ਪੁਰਾਣਾ। ਮੈਂ ਵੀ ਹੈਰਾਨ ਰਹਿ ਗਿਆ, ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਤਾਂ ਲੱਭਦਾ ਨਹੀਂ, ਇਸਰੋ ਕਿੱਧਰ ਆ ਗਈ ਇੱਥੇ, ਇਸਰੋ 'ਚ ਕਦੋਂ ਚਲਾ ਗਿਆ ਇਹ, ਮੈਂ ਹੁਣ ਕਿਵੇਂ ਜੋੜੂਗਾ? ਕਹਿੰਦਾ ਮੈਂ ਜਦੋਂ ਸਕੂਲ 'ਚ ਪੜ੍ਹਦਾ ਸੀ ਦੂਜੀ ਤੀਜੀ ਕਲਾਸ 'ਚ, ਪੜ੍ਹਾਈ ਵਾਲੇ ਪਾਸਿਓਂ ਮੇਰਾ ਹੱਥ ਤੰਗ ਹੀ ਸੀ, ਇਸ ਕਰਕੇ ਹਰੇਕ ਟੀਚਰ ਆ ਕੇ ਮੈਨੂੰ ਕਹਿੰਦਾ ਸੀ ਤੂੰ ਅਬ ਇਸਰੋ ਮੇਂ ਬੈਠ, ਅਬ ਇਸਰੋ ਮੇਂ, ਅਬ ਇਸਰੋ ਮੇਂ, ਅਬ ਇਸਰੋ ਮੇਂ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ, इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਉਹਨਾਂ ਨੇ ਕਿਹਾ, ਉਹਨਾਂ ਨੇ ਮੇਰਾ ਨਾਂ ਲੈਤਾ, ਕਹਿੰਦੇ ਆਪਦੇ ਬਾਰੇ ਕੀ ਕਹੋਗੇ? ਭਗਵੰਤ ਮਾਨ। ਕਹਿੰਦੇ ਭਗਵੰਤ ਮਾਨ। ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।